ਵੀ ਤੀਹ ਮੀਟਰ ਇੱਕੋ ਦਮ ਡੂੰਘਾਈ ਆ ਜਾਂਦੀ ਆ, ਤੀਹ ਮਤਲਬ ਸੌ ਫੁੱਟ ਦੇ ਕਰੀਬ ਹੀ ਆ ਜਾਂਦੀ ਆ।
Two and a half thousand years old, fifty-two metres in height, fourteen point zero six metres in girth, making him our largest tree in the Southen Hemisphere, but also the fifth largest tree in the world by volume of wood.
ਪਹੁੰਚ ਗਏ ਡਾਰਗਾਵਿਲ ਤੇ ਇਹਦਾ ਜਿਹੜਾ ਮੌਰੀ ਨੇ ਆ ਲਿਖਿਆ ਇਹਨਾਂ ਨੇ ਪੇ ਹੇਅਰ, ਜਿਹੜਾ ਰੈੱਡ ਆ ਪੰਜ ਕਿਲੋ ਪੰਦਰਾਂ ਦਾ ਵਾ। ਸੀਗੀ ਇਹਦਾ ਨਾ ਪਿੱਛੋਂ ਟ੍ਰੇਲਰ ਖੁੱਲ ਗਿਆ ਤੁਰੇ ਜਾਂਦੇ ਦਾ। ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਆ, ਇੱਕ ਤਾਂ ਤੁਹਾਨੂੰ ਅਪਡੇਟ ਦੇ ਦਈਏ, ਨਵਾਂ ਟੂਰ ਸਟਾਰਟ ਕੀਤਾ ਆਪਾਂ ਅਪ ਨਾਰਥ ਦਾ, ਵੀ ਜਿੱਥੇ ਨਿਊਜ਼ੀਲੈਂਡ ਮੁੱਕ ਜਾਂਦਾ ਉੱਪਰਲੇ ਪਾਸੇ, ਅਪ ਨਾਰਥ ਜਿੱਦਾਂ ਕੇਪ ਰੰਗਾ ਕਹਿ ਦਿੰਦੇ ਆ, ਉੱਥੇ ਮੁੱਕ ਜਾਂਦਾ ਜਾ ਕੇ, ਉੱਥੋਂ ਦਾ ਟੂਰ ਸਟਾਰਟ ਕੀਤਾ ਵਾ। ਤੇ ਅੱਗੇ ਰਾਹ ਦੇ ਵਿੱਚ ਹੁਣ ਅੱਠ ਦਸ ਦਿਨ ਤੱਕ ਘੱਟੋ ਘੱਟ ਇਹ ਹੋਊਗਾ ਟੂਰ। ਬਾਕੀ ਵੇਖੋ ਜਿਵੇਂ ਅੱਗੇ ਅੱਗੇ ਚੱਲਦਾ, ਆਪਾਂ ਕੋਈ ਪੱਕਾ ਪਲਾਨ ਨਹੀਂ ਬਣਾਇਆ ਕਿੰਨੇ ਦਿਨ ਕਰਨੇ ਆ ਜਾਂ ਕਿਵੇਂ ਆ, ਤੇ ਜਿਵੇਂ ਜਿਵੇਂ ਚੱਲੂ ਤੁਹਾਨੂੰ ਅਪਡੇਟ ਦੇਈ ਜਾਵਾਂਗੇ। ਤੇ ਆਪਾਂ ਹੁਣ ਜਾਣਾ ਵਾ ਇੱਥੋਂ ਆਕਲੈਂਡ ਤੋਂ ਸ਼ੁਰੂ ਕਰਕੇ ਤੇ ਪਹਿਲਾਂ ਡਾਰਗਾਵਿਲ ਜਾਵਾਂਗੇ। ਡਾਰਗਾਵਿਲ ਨੂੰ ਕਹਿੰਦੇ ਆ ਕੁਮਰਾ ਕੈਪੀਟਲ ਆਫ ਨਿਊਜ਼ੀਲੈਂਡ, ਵੀ ਜਿੱਦਾਂ ਜਿਹੜੀ ਸ਼ਕਰਕੰਦੀ ਆ ਸਾਰਿਆਂ ਨਾਲੋਂ ਵੱਧ ਕੁਮਰਾ ਸਵੀਟ ਪੋਟੈਟੋ ਇੱਥੇ ਹੁੰਦਾ ਨਿਊਜ਼ੀਲੈਂਡ 'ਚ, ਡਾਰਗਾਵਿਲ 'ਚ। ਬਹੁਤ ਜ਼ਿਆਦਾ ਫਾਰਮ ਸਾਰੇ ਹੈ ਹੀ ਇਹਦੇ ਆ, ਡੇਅਰੀ ਫਾਰਮ ਵੀ ਹੈਗੇ ਆ ਪਰ ਜ਼ਿਆਦਾਤਰ ਇਹਦੇ ਆ। ਫਿਰ ਉੱਥੇ ਰਾਹ ਦੇ ਵਿੱਚ ਇੱਕ ਹੁੰਦਾ ਵਾ ਤਾਨੇ ਮਹੂਤਾ, ਜਿਹਨੂੰ ਇੱਥੋਂ ਦੇ ਲੋਕ ਗੋਡ ਮੰਨਦੇ, ਰੱਬ ਮੰਨਦੇ ਆ। ਉਹ ਹੈਗਾ ਵਾ ਉੱਥੇ ਦਰਖਤ ਆ ਕੌਰੀ, ਜਿਹੜਾ ਸਾਰਿਆਂ ਨਾਲੋਂ ਪੁਰਾਣਾ ਵਾ ਕੌਰੀ, ਕੌਰੀ ਜਿਹੜਾ ਟਰੀ ਆ ਸਾਰਿਆਂ ਨਾਲੋਂ ਪੁਰਾਣਾ ਵਾ, ਤਾਨੇ ਮਹੂਤਾ ਕਹਿੰਦੇ ਉਹਨੂੰ ਇਹਨਾਂ ਦੀ ਭਾਸ਼ਾ 'ਚ, ਤਾਨੇ ਮਹੂਤਾ। ਚਲੋ ਸਤਿਕਾਰਯੋਗ ਆ, ਜੋ ਇਹਨਾਂ ਦੀ ਮਾਨਤਾ ਵਾ ਉਹ ਵਿਖਾਵਾਂਗੇ ਤੁਹਾਨੂੰ। ਉਹਨੂੰ ਹਰ ਸਾਲ ਦੋ ਲੱਖ ਜਿਹੜੇ ਵਿਜ਼ਟਰ ਆਉਂਦੇ ਆ, ਜਿਹੜੇ ਸੈਲਾਨੀ ਉਹਨੂੰ ਵੇਖਣ, ਦੋ ਲੱਖ ਸਾਲ ਦੇ ਵਿੱਚ। ਬਹੁਤ ਸੋਹਣਾ ਉਹ, ਪੰਦਰਾਂ ਸੌ ਤੋਂ ਦੋ ਹਜ਼ਾਰ ਸਾਲ ਪੁਰਾਣਾ, ਉਹ ਵਿਖਾਵਾਂਗੇ। ਫਿਰ ਈਵੀ ਲੇਕਸ ਉਹ ਵਿਖਾਵਾਂਗੇ। ਤੇ ਜਿਵੇਂ ਜਿਵੇਂ ਚੱਲਦੇ ਆ ਸਫ਼ਰ ਨਾਲ ਜੁੜੇ ਰਹੋ। ਜੇ ਚੈਨਲ ਤੇ ਨਵੇਂ ਆਏ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਪੂਰੇ ਸਫ਼ਰ ਨਾਲ ਜੁੜੇ ਰਹੋ। ਤੇ ਆਪਾਂ ਪਿੱਛੇ ਇੱਕ ਹੋਰ ਟੂਰ ਕੀਤਾ ਸੀਗਾ, ਉਹ ਤੁਸੀਂ ਵੇਖ ਸਕਦੇ ਆ ਵੀਡੀਓ ਤੋਂ ਬਾਅਦ ਚੋਂ। ਤੇ ਚੱਲਦੇ ਆ ਅੱਗੇ, ਤੁਹਾਨੂੰ ਵਿਖਾਉਂਦੇ ਆ। ਹੁਣ ਟ੍ਰੈਫਿਕ 'ਚ ਫਸਾਂਗੇ। ਸ਼ੁਰੂ ਕੀਤਾ ਪਿੱਛੋਂ, ਹੁਣ ਆਪਾਂ ਵੀਡੀਓ ਅੱਗੋਂ ਸ਼ੁਰੂ ਕਰ ਰਹੇ ਆ ਮਤਲਬ, ਤੇ ਕਰਦੇ ਵੀਡੀਓ ਸ਼ੁਰੂ ਤੋਂ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਚੱਲੇ ਆ। ਤੇ ਸਫ਼ਰ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆ ਆਪਾਂ ਪਹੁੰਚ ਚੱਲੇ ਆ ਬੀਪੀ ਸਰਵਿਸ ਸੈਂਟਰ। ਬੀਪੀ ਨਹੀਂ ਮਤਲਬ ਸਰਵਿਸ ਸੈਂਟਰ ਆ, ਇਹਦੇ ਤੇ ਬੀਪੀ ਬਣਿਆ। ਤੇ ਬਾਕੀ ਸਾਰਾ ਖਾਣ ਪੀਣ ਵਾਲਾ ਸਿਸਟਮ ਹੈ ਪੂਰਾ, ਸਾਰਾ ਕੁਝ ਹੁੰਦਾ ਇੱਥੇ। ਸਰਵਿਸ ਸੈਂਟਰ ਜਿੱਥੇ ਵੀ ਲਿਖਿਆ ਹੋਊਗਾ।
ਇੱਥੇ ਨਾਲੇ ਤੇਲ ਪਾਉਂਦੇ, ਨਾਲੇ ਫੜਦੇ ਕੌਫੀ, ਤੇ ਫਿਰ ਤੁਹਾਨੂੰ ਵਿਖਾਉਂਦੇ ਆ। ਪਹੁੰਚ ਗਏ ਆਪਾਂ B P Wild Bean Burger King. ਥੋੜਾ ਬਹੁਤਾ ਹੁੰਦਾ ਹੀ ਆ ਸਾਰਾ ਸਿਸਟਮ ਖਾਣ ਪੀਣ ਵਾਲਾ ਵੀ ਸਾਰਾ। ਇੱਥੋਂ ਤੇਲ ਪਵਾ ਲੈਣਾ ਤੇ ਫੇਰ ਚੱਲਦੇ ਆ ਅੱਗੇ। ਲੋ, ਡਾਲਰ ਸੌ ਲੱਗ ਗਿਆ। ਵਿੱਚ ਹੀ ਕੌਫੀ ਲੈ ਲਈ ਤੇ ਨਾਲ ਆਪਾਂ ਪਵਾ ਲਿਆ ਤੇਲ। ਤੇ ਹੁਣ ਮੈਨੂੰ ਲੱਗਦਾ ਵਾਪਸੀ ਤੇ ਪਾਉਣਾ ਪੈਣਾ, ਇੱਕ ਵਾਰੀ ਫੁੱਲ ਕਰਾ ਲਈ ਟੈਂਕੀ ਤੇ ਵੇਖਦੇ ਆ ਫਿਰ ਅੱਗੇ ਚੱਲਦੇ ਆ। ਹੁਣ ਨਾ ਟੋਲ ਆਊਗਾ ਇੱਥੇ। ਇਹ ਜਿਹੜਾ ਪਹਿਲਾ ਟੋਲ ਮੈਂ ਵੇਖਿਆ ਸੀ ਨਿਊਜ਼ੀਲੈਂਡ ਦਾ, ਹੁਣ ਦੋ ਵੇਖੇ ਆ ਜਿਹੜੇ ਹਜੇ ਤੱਕ ਵੇਖੇ ਆ, ਇੱਕ ਟਰੰਗੇ ਵਾਲਾ, ਇੱਕ ਆਹ ਵਾ। ਆ ਇੱਥੇ ਲਿਖਿਆ ਵਾ ਟੋਲ ਰੋਡ ਬਿਗਨਸ, ਵੀ ਜੇ ਤੁਸੀਂ ਟੋਲ ਰੋਡ ਛੱਡਣਾ ਵਾ ਤੇ ਇਹਨਾਂ ਨੇ ਉਹ ਵੀ ਸੁਵਿਧਾ ਦਿੱਤੀ, ਤੁਸੀਂ ਉੱਧਰ ਦੀ ਜਾ ਸਕਦੇ, ਪਰ ਉੱਧਰ ਦੀ ਵਾਟ ਬਹੁਤ ਪੈ ਜਾਂਦੀ ਆ ਤੇ ਓਨੇ ਹੀ ਤੇਲ ਲੱਗ ਜਾਂਦਾ, ਹੋਰ ਲੱਗ ਜਾਂਦਾ। ਦੋ ਡਾਲਰ ਸੱਠ ਸੈਂਟ ਲੱਗਦੇ ਕਾਰ ਦੇ ਤੇ ਮੋਟਰਸਾਈਕਲ ਦੇ, ਤੇ ਟਰੱਕ ਦੇ ਲੱਗਦੇ ਖਣੀ ਪੰਜ ਡਾਲਰ ਵੀਹ ਸੈਂਟ। ਤੇ ਆ ਆ ਗਿਆ ਟੋਲ। ਆ ਉੱਪਰ ਕੈਮਰੇ ਆ, ਇਹਨਾਂ ਨੇ ਸਕੈਨ ਕਰ ਲੈਣਾ ਨੰਬਰ ਪਲੇਟ ਤੇ ਆਨਲਾਈਨ ਜਾ ਕੇ ਪੇ ਕਰਨਾ। ਆ ਲੰਘ ਗਏ ਆ, ਕੋਈ ਟੋਲ ਬੂਥ ਨਹੀਂ ਆ। ਅੱਗੇ ਲਿਖਿਆ ਪੰਜ ਦਿਨ ਆ ਤੁਹਾਡੇ ਕੋਲ ਪੇ ਕਰਨ ਨੂੰ। ਕੋਈ ਟੋਲ ਬੂਥ ਨਹੀਂ ਲੱਗਾ ਇੱਥੇ। ਪਿੱਛੇ ਲਿਖ ਕੇ ਵੀ ਲਾਇਆ ਇਹਨਾਂ ਨੇ, ਫ੍ਰੀ ਫਲੋ ਲਿਖ ਕੇ ਲਾਇਆ, ਫ੍ਰੀ ਫਲੋ, ਇਹਨੂੰ ਕਹਿੰਦੇ ਫ੍ਰੀ ਫਲੋ ਟੋਲ, ਵੀ ਤੁਰੇ ਜਾਂਦੇ ਤੁਹਾਡਾ ਸਕੈਨ ਹੋ ਗਿਆ, ਤੁਸੀਂ ਪੇ ਕਰਨੀ ਆ। ਤੇ ਬਹੁਤ ਵਧੀਆ ਇਹ, ਮਤਲਬ ਟਾਈਮ ਨਹੀਂ ਖਰਾਬ ਹੁੰਦਾ ਜੇ ਲੰਘਿਆ ਟੋਲ ਇਦਾਂ ਦੇ ਹੋਵੇ ਤਾਂ, ਨਾ ਟਾਈਮ ਖਰਾਬ ਨਹੀਂ ਹੁੰਦਾ। ਆਪਣੇ ਫਾਸਟੈਗ ਬਣੇ ਆ, ਪਰ ਫਿਰ ਵੀ ਉਹ ਸਿਸਟਮ ਦਾ ਖੜਨ ਵਾਲਾ ਹੀ ਆ। ਬੂਥਾਂ ਦੇ ਬੂਥ ਖੜੋ, ਫਿਰ ਪੇ ਕਰੋ ਜਾਂ ਸਕੈਨ ਕਰਾਓ ਉਹ ਫਾਸਟੈਗ। ਤੇ ਬਹੁਤ ਸੋਹਣਾ ਮੌਸਮ ਹੈ। ਅੱਗੇ ਹੁਣ ਆਊਗੀ ਟਨਲ ਇੱਕ, ਜੌਨਸਟਨ ਟਨਲ, ਉਹ ਵਿਖਾਉਂਦੇ ਤੁਹਾਨੂੰ ਛੋਟੀ ਜੀ। ਆ ਆ ਗਈ ਇੱਥੇ ਟਨਲ। ਉਹ ਟੋਲ ਰੋਡ ਤਾਂ ਹੀ ਲਾਇਆ ਸੀ ਪਿੱਛੇ ਉਹਨਾਂ ਨੇ ਨਾ, ਰੇਵੇ ਵਿੱਚ ਹੀ ਜਾਂਦਾ, ਰੇਵਾ ਇੱਥੇ ਛੋਟਾ ਜਿਹਾ ਟਾਊਨ ਆ, ਉੱਧਰ ਹੀ ਜਾਣਾ ਪੈਂਦਾ ਹੁੰਦਾ ਸੀਗਾ। ਤੇ ਫਿਰ ਇਹਨੇ ਆ ਇਹਦੇ ਵਿੱਚ ਦੀ ਪਹਾੜ ਦੇ ਟਨਲਾਂ ਕੱਢਤੀਆਂ ਦੋ, ਇੱਕ ਜਾਣਾ ਤੇ ਇੱਕ ਆਉਣਾ, ਤੇ ਵੱਖਰੇ ਵੱਖਰੀਆਂ। ਇਹ ਦੋ ਹਜ਼ਾਰ ਛੇ ਚ ਬਣ ਸ਼ੁਰੂ ਹੋਈਆਂ ਸੀ ਬਣਨੀਆਂ ਤੇ ਦੋ ਹਜ਼ਾਰ ਨੌ ਚ ਜਾ ਕੇ ਕੰਪਲੀਟ ਹੋ ਗਈਆਂ।
ਹੈ ਬਾਹਲੀ ਲੰਮੀ ਨਹੀਂ, ਚਾਰ ਸੌ ਮੀਟਰ ਦੀ ਹੋਈ ਆ ਤਕਰੀਬਨ। ਜੌਨਸਟਨ ਹਿੱਲ ਟਨਲ ਵੀ, ਉਹ ਜਿਹੜੀ ਹਿੱਲ ਆ ਉਹਨੂੰ ਜੌਨਸਟਨ ਹਿੱਲ ਕਹਿੰਦੇ ਆ ਤੇ ਇਹ ਟਨਲ ਆ ਦੋ ਹਜ਼ਾਰ ਨੌਂ 'ਚ ਬਣੀ ਆ ਤੇ ਬਹੁਤ ਇਹਨਾਂ ਨੇ ਟ੍ਰੈਫਿਕ ਫਲੋ 'ਚ ਜਿਹੜਾ ਫਰਕ ਪਾਇਆ, ਮਤਲਬ ਟਾਈਮ ਬਚਿਆ ਲੋਕਾਂ ਦਾ ਤੇ ਰਾਹ ਘਟ ਗਿਆ, ਬਹੁਤ ਫਰਕ ਪੈ ਗਿਆ ਆਵਾਜਾਈ ਨੂੰ। ਬਾਈ ਛੋਟੀ ਜਿਹੀ ਟਨਲ ਹੈ। ਆ ਗਏ ਆਪਾਂ ਦੂਜੇ ਪਾਸੇ ਤੇ ਬਹੁਤ ਸੋਹਣਾ ਮੌਸਮ ਵੱਲੋਂ ਰੱਬ ਨੇ ਚਿੱਬ ਕੱਢੇ ਪਏ ਆ। ਜੇ ਇਦਾਂ ਹੀ ਰਵੇ ਨਾ ਸਾਰੇ ਸਫ਼ਰ ਤੇ ਤੇ ਕਿਆ ਹੀ ਬਾਤਾਂ। ਇੱਕ ਵਾਰੀ ਵਿਊ ਚੈੱਕ ਕਰੋ ਇੱਧਰਲੇ ਪਾਸੇ, ਬਹੁਤ ਸੋਹਣਾ ਵਾ। ਆ ਜਿਹੜੀ ਸੜਕ ਤੇ ਆਪਾਂ ਜਾਂਦੇ ਪਏ ਰੋਡ ਤੇ, ਇਹ ਡੇਢ ਦੋ ਸਾਲ ਪਹਿਲਾਂ ਹੀ ਚੱਲ ਚਾਲੂ ਕੀਤੀ ਇਹਨਾਂ ਨੇ। ਪਹਿਲਾਂ ਇੱਥੇ ਕੁਛ ਨਹੀਂ, ਮਤਲਬ ਪਹਿਲਾਂ ਬਣਾਉਣ ਲੱਗੇ, ਡੇਢ ਦੋ ਸਾਲ ਪਹਿਲਾਂ ਚੱਲੀ ਆ। ਪਹਿਲਾਂ ਇੱਥੇ ਰੋਡ ਨਹੀਂ ਹੁੰਦਾ ਸੀਗਾ। ਇਹ ਇਹਨਾਂ ਨੇ ਬਾਈਪਾਸ ਕੀਤਾ ਸ਼ਹਿਰ ਵਰਕ ਵਰਥ ਆ ਇੱਧਰ ਆਪਣੇ ਨਾਲ, ਪਹਿਲਾਂ ਉਹਦੇ ਵਿੱਚ ਦੀ ਜਾਂਦਾ ਹੁੰਦਾ ਸੀਗਾ। ਹੁਣ ਇਹਨਾਂ ਨੇ ਬਾਹਰੋਂ ਬਾਹਰ ਡਬਲ ਲੇਨ ਇੱਧਰ ਦੀ ਕਰਤਾ, ਕਿਉਂਕਿ ਉੱਥੇ ਬਿਜ਼ੀ ਟਾਈਮ ਟ੍ਰੈਫਿਕ ਬਹੁਤ ਜ਼ਿਆਦਾ ਹੋ ਜਾਂਦਾ ਸੀਗਾ। ਇੱਕ ਤਾਂ ਟਾਊਨ ਤੇ ਉਹਦੇ ਲਾਈਟਾਂ, ਉਹਦੇ ਵਿੱਚ ਦੀ ਮੇਨ ਹਾਈਵੇ ਜਿਹੜਾ ਉਹਦੇ ਵਿੱਚ ਦੀ ਜਾਂਦਾ ਹੁੰਦਾ ਸੀ। ਤੇ ਆ ਇਹਨਾਂ ਨੇ ਹੋ ਗਏ ਸਾਲ ਡੇਢ ਦੋ ਸਾਲ ਇੱਧਰ ਦੀ ਕੱਢਿਆ ਨੂੰ। ਬਹੁਤ ਸੋਹਣਾ ਵਿਊ ਇੱਧਰ ਆਵੇ। ਆ ਜਿੱਦਾਂ ਪਹਾੜ ਆ, ਆਹ ਪਹਾੜ ਆ ਗਿਆ, ਇਹਨੂੰ ਚੀਰ ਕੇ ਵਿੱਚ ਦੀ ਕੱਢਿਆ ਵਾ, ਪੂਰਾ ਪਹਾੜ ਸੀਗਾ ਤੇ ਸਾਈਡਾਂ ਤੇ ਜਾਲੀ ਵੀ ਲਾਈ ਆ ਕਿ ਵੀ ਕੋਈ ਡਿੱਗ ਨਾ ਪਵੇ ਪੱਥਰ ਪੁੱਥਰ, ਜੇ ਡਿੱਗੇ ਤਾਂ ਜਾਲੀ 'ਚ ਫਸ ਜੇ। ਇਹ ਇਹ ਚੀਰਿਆ ਵਾ ਪਹਾੜ ਆ ਇਦਾਂ ਵਿਚਾਲੇ ਉਹਨਾਂ ਦੋ ਹਿੱਸੇ ਕਰਕੇ ਉਹਦੇ ਵਿੱਚ ਦੀ ਸੜਕ ਲੰਘੀ ਵੀ ਆ। ਵੀ ਬੜੀ ਮਿਹਨਤ ਲੱਗੀ ਆ ਤੇ ਬਹੁਤ ਸੋਹਣੀ ਬਣਾਈ ਆ। ਦਿਨ ਵੀ ਲੱਗਾ। ਬਾਕੀ ਕੁਦਰਤ ਦੇ ਖਿਲਾਫ ਚੱਲਣਾ ਫਿਰ ਕੁਛ ਤਾਂ ਖਮਿਆਜੇ ਭੁਗਤਣੇ ਪੈਂਦੇ ਬੰਦਿਆਂ ਨੂੰ। ਤੇ ਆਹ ਥਾਂ ਥਾਂ ਤੇ ਲੱਗੇ ਕੈਮਰੇ, ਜਿਹੜੇ ਕਿ ਰੱਖਦੇ ਨਿਗਰਾਨੀ, ਜਿਹੜੇ ਕਰਦੇ ਸ਼ੈਤਾਨੀ ਉਹਨਾਂ ਤੇ ਰੱਖਦੇ ਨਿਗਰਾਨੀ ਇਹ ਕੈਮਰੇ। ਆਪਾਂ ਜਾ ਰਹੇ ਹਾਂ ਇੱਧਰ ਡਾਰਗਾ ਵੱਲੋਂ। ਡਾਰਗਾ ਵੱਲੋਂ ਕਹਿੰਦੇ ਆ ਕੁਮਰਾ ਕੈਪੀਟਲ ਆਫ ਨਿਊਜ਼ੀਲੈਂਡ। ਤੇ ਆਹ ਸਾਹਮਣੇ ਬੋਰਡ ਲੱਗਾ ਹੋਮ ਆਫ ਕੁਮਰਾ ਗੋਲਡਨ ਮਾਈਲ ਨੌ ਮਾਈ। ਤੇ ਇੱਥੋਂ ਆਪਾਂ ਕੁਮਰਾ ਵੇਖਦੇ, ਕੁਮਰਾ ਲਿਜਾ ਸਕਦੇ ਆ ਤੇ ਤੁਹਾਨੂੰ ਵਿਖਾਉਂਦੇ ਆ ਕੀ ਸਿਸਟਮ ਹੁੰਦਾ ਵਾ, ਵੀ ਪੈਸੇ ਪਾਓ ਤੇ ਕੁਮਰਾ ਲੈ ਜਾਓ। ਕੁਮਰਾ ਕਹਿੰਦੇ ਸ਼ੱਕਰਕੰਦੀ ਨੂੰ, ਦੋ ਤਰ੍ਹਾਂ ਦੀ ਆ। ਤੇ ਆਹ ਬੀਜੀ ਵੀ ਆ ਇਹਨਾਂ ਨੇ ਇੱਧਰਲੇ ਪਾਸੇ ਆ ਸਾਰੀ, ਪਰ ਇਹਨਾਂ ਦੇ ਫਾਰਮ ਵੀ ਇੱਥੇ ਬਹੁਤ ਜ਼ਿਆਦੇ ਆ। ਜਿਵੇਂ ਇੱਧਰਲੇ ਪਾਸੇ ਨਾ ਡਾਰਗਾਵਿਲ ਚ ਸਾਰੇ ਹੈ ਹੀ ਕੁਮਰੇ ਦੇ ਫਾਰਮ ਆ। ਆਹ ਲਿਖਿਆ ਇਹਨਾਂ ਨੇ ਪੇ ਹੇਅਰ। ਜਿਹੜਾ ਰੈੱਡ ਆ ਪੰਜ ਕਿਲੋ ਪੰਦਰਾਂ ਦਾ ਵਾ ਤੇ ਦਸ ਕਿਲੋ ਹੈਗਾ ਤੀਹਾਂ ਦਾ। ਤੇ ਜੇ ਕਿਸੇ ਨੂੰ ਸ਼ੱਕ ਆ ਕਹਿੰਦੇ ਇੱਥੇ ਭਾਰ ਵੀ ਤੋਲ ਸਕਦੇ ਤੁਸੀਂ। ਉਧਰ ਘਰ ਆ ਉਹਨਾਂ ਬਾਈ ਹੁਣਾਂ ਦਾ ਜਿਹੜਿਆਂ ਦੇ ਹੋਣਾ। ਤੇ ਇੱਥੇ ਕਹਿੰਦੇ ਬੀਵੇਅਰ, ਕੈਮਰਾ ਵੀ ਲੱਗਾ ਵਾ। ਵੇਖਦੇ ਆ ਕਿੰਨਾ ਕੁ ਲੈਨੇ ਆ। ਤੇ ਆ ਇੱਥੋਂ ਦਾ ਮਾਹੌਲ ਹੈ। ਪਰਾਂ ਜਾਂਦਾ road, Twin Coast Discovery Highway.
ਆਪਾਂ ਲਿਆਂਦਾ ਵਾ ਪੰਜ ਕਿਲੋ ਕੁਮਰਾ ਪੰਦਰਾਂ ਦਾ ਤੇ ਵੀਹਾਂ ਦਾ ਨੋਟ ਸੀਗਾ, ਪੰਜ ਡਾਲਰ ਹੈ ਨਹੀਂ ਸੀ। ਉਧਰੋਂ ਬਾਈ ਆ ਗਿਆ ਉੱਥੇ ਸੀਗਾ ਤੇ ਉਹ ਤੁਹਾਨੂੰ ਹੈ ਨਹੀਂ, ਆਪਾਂ ਕੈਮਰਾ ਨਹੀਂ ਚਲਾਇਆ। ਪੰਜ ਕਿਲੋ ਲਿਆਂਦਾ ਰੈੱਡ। ਤੇ ਆ ਆਪਾਂ ਹੁਣ ਖੜੇ ਆ ਵਾਇਰੋਆ ਸਟਰੀਮ, ਦਰਿਆ ਹੀ ਆ ਇੱਕ, ਇਹਨੂੰ ਰਿਵਰ ਕਹਿ ਦਿੰਦੇ ਆ, ਵਾਇਰੋਆ ਸਟਰੀਮ। ਜਦੋਂ ਵੀ ਕੋਈ ਹੜ੍ਹ ਆਉਂਦੇ ਆ ਜਾਂ ਤੂਫਾਨ ਆਉਂਦੇ ਆ, ਮੌਸਮ ਖਰਾਬ ਹੁੰਦਾ, ਤੇ ਇਹ ਵਾਇਰੋਆ ਸਟਰੀਮ ਦਰਿਆ ਪੂਰਾ ਚੜ੍ਹ ਜਾਂਦਾ ਤੇ ਡਾਰਗਾਵਿਲ ਨੂੰ ਡੁਬੋ ਦਿੰਦਾ। ਡੁਬੋ ਦਿੰਦਾ ਮਤਲਬ ਵੀ ਫਸਲਾਂ ਖਰਾਬ ਹੋ ਜਾਂਦੀਆਂ। ਆ ਪਿੱਛੇ ਜੇ ਇੱਕ ਗੈਬਰੀਅਲ ਆਇਆ ਸੀਗਾ ਥੋੜੇ ਕੁ ਸਾਲ ਪਹਿਲਾਂ, ਦੋ ਦੋ ਕੁ ਸਾਲ ਪਹਿਲਾਂ ਹੀ ਆ, ਉਹਨੇ ਇੱਥੇ ਦਾ ਕੁਮਰਾ ਬਹੁਤ ਖਰਾਬ ਕੀਤਾ ਤੇ ਉਦੋਂ ਕੁਮਰੇ ਦੇ ਰੇਟ ਚੱਕੇ, ਹਜੇ ਤੱਕ ਨਹੀਂ ਥੱਲੇ ਆਏ। ਇਹ ਆ ਵਾਇਰੋਆ ਸਟਰੀਮ, ਇੱਥੋਂ ਦਾ ਵਿਊ ਪੁਆਇੰਟ ਆ, ਇੱਧਰਲੇ ਪਾਸੇ ਤੁਸੀਂ ਵੇਖ ਸਕਦੇ ਆ। ਐਂ ਲੋਕੀ ਇੱਥੇ ਖੜ ਕੇ ਇਹਦੇ ਵਿਊ ਇੰਜੋਏ ਕਰਦੇ ਆ, ਫੇਰ ਅੱਗੇ ਜਾਂਦੇ ਆ। ਇੱਧਰਲੇ ਪਾਸੇ ਹੈਗਾ ਡਾਰਗਾਵਿਲ, ਕੈਪੀਟਲ ਕੁਮਰਾ ਆਫ ਨਿਊਜ਼ੀਲੈਂਡ। ਚੱਲਦੇ ਆ ਆਪਾਂ ਅੱਗੇ, ਵੇਖਦੇ ਆ। ਆ ਜਿਹੜਾ ਪਿੱਛੇ ਆਪਾਂ ਵੇਖ ਕੇ ਆਏ ਵਾਇਰੋਆ ਸਟਰੀਮ ਰਿਵਰ, ਇਹਦੇ ਉੱਪਰੋਂ ਕ੍ਰਾਸ ਕਰਕੇ ਨਾਲ ਹੀ ਡਾਰਗਾਵਿਲ ਸ਼ੁਰੂ ਹੋ ਜਾਂਦਾ, ਜਿਹਨੂੰ ਕਹਿੰਦੇ ਆ ਕੁਮਰਾ capital of New Zealand. Sweet potato, ਕੁਮਰਾ, ਸ਼ਕਰਕੰਦੀ। ਤੇ ਇਹ ਆ ਬ੍ਰਿਜ ਉਹਨੂੰ ਕ੍ਰਾਸ ਕਰਨ ਲਈ, ਤੇ ਨਾਲ ਹੀ ਉਹ ਸਾਹਮਣੇ ਡਾਰਗਾਵਿਲ, ਛੋਟਾ ਜਿਹਾ ਟਾਊਨ ਹੈ। ਇਹਦੇ ਆਸ-ਪਾਸ ਦੀ ਆਬਾਦੀ ਮੈਨੂੰ ਲੱਗਦਾ ਬਹੁਤ ਟਾਈਮ ਪਹਿਲਾਂ ਪੜਿਆ ਸੀ, ਸਤਾਰਾਂ ਹਜ਼ਾਰ ਸੀਗੀ, ਜਿਹੜੀ ਸਾਰੇ ਰਹਿੰਦੇ ਆ ਜਿਹੜੇ ਫਾਰਮਾਂ ਤੇ ਮਿਲਾ ਕੇ ਉਹਨਾਂ ਦੀ। ਆ ਇੱਥੋਂ ਸ਼ੁਰੂ ਹੋ ਜਾਂਦਾ ਟਾਊਨ, ਪੰਜਾਹ ਦੀ ਜ਼ੋਨ, ਤੇ ਆਪਾਂ ਜਾਣਾ ਵਾ Kauri Coast Natural Historic Walkway ਉਧਰ, ਵਾਕਵੇ ਨਹੀਂ, ਡਰਾਈਵ ਸੱਚ, ਉਧਰਲੇ ਪਾਸੇ ਨੂੰ ਜਾਣਾ। ਆਪਾਂ ਪਹੁੰਚ ਗਏ ਡਾਰਗਾਵਿਲ। ਤੇ ਇਹਦਾ ਜਿਹੜਾ ਮੌਰੀ ਨੇਮ ਉਹ ਹੈਗਾ ਵਾ ਟਾਕੀ ਵੀਰਾ। ਡਾਰਗਾਵਿਲ ਦਾ ਨਾਂ ਤਾਂ ਪਿਆ ਵਾ, ਕੋਈ ਜੋਸਫ ਮੈਕਲਨ ਡਾਰ ਡਾਰਗਾਵਿਲ, ਉਹਦਾ ਨਾਂ ਸੀ ਜੋਸਫ ਮੈਕਲਨ ਡਾਰਗਾਵਿਲ। ਉਹਨੇ ਅਠਾਰਾਂ ਸੌ ਬਹੱਤਰ 'ਚ ਇੱਥੇ ਬਹੁਤ ਤਕੜਾ ਬਲੋਕ ਲਿਆ ਜ਼ਮੀਨ ਲਈ ਤੇ ਉਹਨੇ ਅਠਾਰਾਂ ਸੌ ਅਠੱਤਰ ਦੇ ਵਿੱਚ ਇਹਦਾ ਨਾਂ ਰੱਖਤਾ ਡਾਰਗਾਵਿਲ ਆਪਦੇ ਨਾਂ ਦੇ ਉੱਤੇ। ਪਰ ਇਹਦਾ ਨਾਂ ਹੈਗਾ ਟਾਕੀਵੀਰਾ, ਜਿਹੜਾ ਇੱਥੋਂ ਦੇ ਮੌਰੀ ਭਾਸ਼ਾ ਦੇ ਵਿੱਚ, ਇਹਨਾਂ ਦੀ ਲੈਂਗੁਏਜ ਦੇ ਵਿੱਚ ਟਾਕੀਵੀਰਾ ਹੇਰੇ ਮਾਈਕਾਈ ਵੀ welcome to ਟਾਕੀਵੀਰਾ। ਤੇ ਆਹ ਟਾਊਨ ਆ ਤੇ ਚੱਲਦੇ ਆ ਆਪਾਂ ਅੱਗੇ, ਤੁਹਾਨੂੰ ਵਿਖਾਉਂਦੇ ਇੱਥੋਂ ਦਾ ਵਿਊ ਹੈ। ਆਪਾਂ ਉਹ ਲਿਖਿਆ ਕਾਇਕੋਹੀ, ਆਪਾਂ ਲੈਫਟ ਮੁੜਨਾ, ਫਾਂਗਾ ਰਾਹੀਂ ਨਹੀਂ ਜਾਣਾ ਆਪਾਂ, ਕਾਇਕੋਹੀ ਉਹੇ ਵਾਈ ਜਾਣਾ ਇੱਧਰਲੇ ਪਾਸੇ। ਹਾਂਜੀ, ਆਹ ਵਾ ਇੱਕ ਕਾਈ ਈਵੀ ਲੇਕਸ, ਕੁਦਰਤੀ ਜਿਹੜੀ ਰੇਨ ਵਾਟਰ ਨਾਲ ਬਣੀ ਆ, ਆਪਣੇ ਮੀਂਹ ਵਾਲੇ ਪਾਣੀ ਨਾਲ। ਇਹ ਉੱਪਰੋਂ ਵਿਊ ਹੈ ਇਹਦਾ। ਪਿੱਛੇ ਕੋਈ ਗੱਡੀ ਨਹੀਂ ਮਿਲੀ, ਤੇਰਾਂ ਕਿਲੋਮੀਟਰ ਹੋ ਗਏ ਮੇਨ ਰੋਡ ਤੋਂ ਉਤਰਿਆਂ ਨੂੰ, ਕੋਈ ਕਾਰ ਨਹੀਂ ਮਿਲੀ, ਕੋਈ ਗੱਡੀ ਨਹੀਂ। ਮੇਨ ਰੋਡ ਤੋਂ ਕੀ ਛੱਡੋ, ਜਿਹੜਾ ਆਪਣਾ ਡਾਰਗਾਵਿਲ ਟੱਪਿਆਂ ਤੋਂ ਬਾਅਦ 'ਚੋਂ ਇੱਕ ਟਰੱਕ ਤੇ ਇੱਕ ਕਾਰ ਮਿਲੀ ਆ। ਤੇ ਆਹ ਤੇਰਾਂ ਕਿਲੋਮੀਟਰ ਉਹ ਤੋਂ ਸਟੇਟ ਹਾਈਵੇ ਬਾਰਾਂ ਤੋਂ ਉੱਤਰ ਕੇ ਇੱਧਰ ਨੂੰ ਹੈ ਤੇਰਾਂ, ਇਹ 'ਤੇ ਵੀ ਕੋਈ ਨਹੀਂ ਮਿਲਿਆ। ਤੇ ਆਪਾਂ ਚੱਲਦੇ ਹਾਂ ਅੱਗੇ, ਵੇਖਦੇ ਹਾਂ। ਮੌਸਮ ਥੋੜ੍ਹਾ ਜਿਹਾ ਬੱਦਲਵਾਈ ਜਿਹੀ ਹੋ ਗਈ ਆ, ਵੇਖਦੇ ਹਾਂ ਅੱਗੇ। ਆ ਬਹੁਤ ਸੋਹਣੀਆਂ ਲੱਗਦੀਆਂ ਉੱਪਰੋਂ ਤਾਂ ਬਣੀਆਂ। ਵੇਖਦੇ ਹਾਂ ਕਾਈ ਈਵੀ ਲੇਕਸ। ਇਹਨਾਂ ਨੇ ਸੇਫਟੀ ਪੂਰੀ ਰੱਖੀ ਆ ਤੇ ਲਿਖਿਆ ਨਾ ਸਡਨ ਡਰੋਪ ਵੀ ਤੀਹ ਮੀਟਰ ਇੱਕੋ ਦਮ ਡੂੰਘਾਈ ਆ ਜਾਂਦੀ ਆ, ਤੀਹ ਮਤਲਬ ਸੌ ਫੁੱਟ ਦੇ ਕਰੀਬ ਹੀ ਆ ਜਾਂਦੀ ਆ। Lake water then sea water, ਤੇ ਚਿਲਡਰਨ ਨੂੰ ਸੁਪਰਵਾਈਜ਼ ਕਰੋ। No life guard patrol at this lake, ਵੀ ਕੋਈ ਲਾਈਫ ਗਾਰਡ ਨਹੀਂ ਹੈਗਾ ਇਹਦੇ ਤੇ, ਤੇ ਆਪਣਾ ਧਿਆਨ ਆਪੇ ਰੱਖੋ। ਚੱਲਦੇ ਹਾਂ ਅੱਗੇ, ਵਿਖਾਉਂਦੇ ਤੁਹਾਨੂੰ ਕਾਈ ਈਵੀ ਲੇਕ। ਇਹ ਹੈ ਇੱਕ ਦੂਜੇ ਪਾਸੇ ਦਾ ਵਿਊ। ਇਹਨਾਂ ਨੇ ਇੱਥੇ ਵੀ ਲਿਖ ਕੇ ਲਾਇਆ ਵੀ ਸਡਨ ਡਰੋਪ, ਜੋ ਵਿੱਚ ਜਾਓਗੇ ਪਤਾ ਨਹੀਂ ਕਿੱਥੇ ਜਾ ਕੇ ਤੀਹ ਮੀਟਰ ਤੱਕ ਡੂੰਘਾਈ ਹੈ ਜਿਹੜੀ ਵੱਧ ਤੋਂ ਵੱਧ ਆ, ਪਤਾ ਨਹੀਂ ਕਿੰਨੀ ਕਿੱਥੋਂ ਤੱਕ ਕਿੰਨੀ ਆ ਜੇ, ਤੇ ਪੰਗਾ ਨਾ ਲਓ। ਪਰ ਬਹੁਤ ਸੋਹਣਾ ਵਾ, ਜੇ ਕਿਤੇ ਧੁੱਪ ਲੱਗ ਜੇ ਫਿਰ ਤਾਂ ਗੱਲਬਾਤ ਹੈ, ਪਰ ਬਹੁਤ ਜ਼ਿਆਦਾ ਸੋਹਣਾ, ਕਿਆ ਬਾਤ ਹੈ। ਇਹ ਦੂਜੇ ਪਾਸੇ ਦਾ ਪਹਿਲਾਂ ਆਪਾਂ ਉਹ ਉੱਧਰ ਖੜੇ ਸੀ ਉਹ ਤੇ ਆ ਇਹਨਾਂ ਨੇ ਇੱਧਰ ਵੀ ਲਿਖ ਕੇ ਲਾਇਆ ਸਡਨ ਡਰੋਪ। ਕਿਆ ਗੱਲਬਾਤ ਆ, ਬਹੁਤ ਸੋਹਣਾ। ਆਹ ਜੰਗਲ ਆ ਜਿਹੜਾ, ਇਹਨੂੰ ਕਹਿੰਦੇ ਵਾਈਪੋਊ ਫੋਰੈਸਟ, ਵਾਈਪੋਊ। ਤੇ ਇਹ ਦਿਨੇ ਦਿਨੇ ਬੰਦਾ ਲੰਘ ਜੇ ਤੇ ਵਧੀਆ ਵਾ, ਕਿਉਂਕਿ ਹਜੇ ਸਾਢੇ ਤਿੰਨ ਹੀ ਹੋਏ ਆ ਸ਼ਾਮ ਦੇ, ਤੇ ਐਂ ਲੱਗਦਾ ਜਿੱਦਾਂ ਰਾਤ ਪੈ ਗਈ ਹੁੰਦੀ ਆ। ਬਹੁਤ ਜ਼ਿਆਦੇ ਹੈਗਾ ਵਾ ਵੀ ਇੱਦਾਂ ਦਾ, ਇੱਕ ਤਾਂ ਰਾਹ ਉੱਦਾਂ ਦਾ ਵਾ, ਤੇ ਜਦੋਂ ਇਕੱਲੇ ਹੁੰਦੇ ਫਿਰ ਥੋੜ੍ਹਾ ਜਿਹਾ ਹੋਰ ਜ਼ਿਆਦਾ ਮਹਿਸੂਸ ਹੁੰਦਾ ਵਾ। ਪਰ ਵਧੀਆ ਐਡਵੈਂਚਰਸ ਜਿਹਾ ਵਾ। ਪਰ ਜੇ ਬੰਦਾ ਇਕੱਲਾ ਆਉਂਦਾ ਤਾਂ ਟਾਈਮ ਨਾਲ ਲੰਘ ਜੇ, ਭਾਵੇਂ ਕਿਸੇ ਦੇ ਨਾਲ ਵੀ ਆ। ਇਹ ਵਾਈਪਾਊ ਫੋਰੈਸਟ ਨੂੰ ਟਾਈਮ ਨਾਲ ਕ੍ਰੋਸ ਕੀਤਾ ਜਾਵੇ ਤਾਂ ਵਧੀਆ ਗੱਲ ਹੈ। ਆ ਥੱਲੇ ਇਹਨਾਂ ਨੇ ਪੂਰਾ ਪ੍ਰਬੰਧ ਕੀਤਾ ਬਚਾਉਣ ਨੂੰ। Kauri dieback is killing kauri trees, ਕਿਉਂਕਿ ਇਹ ਜਿਹੜਾ ਫੋਰੈਸਟ ਆ ਮੇਨ ਕੌਰੀ ਆ, ਤੇ ਇੱਥੇ ਇਹਨਾਂ ਦੇ ਪ੍ਰਬੰਧ ਥੋੜ੍ਹਾ ਜਿਹਾ ਵੱਡੇ ਪੱਧਰ 'ਤੇ ਕੀਤਾ। ਉਹ ਸਾਹਮਣੇ ਖੜਾ ਇੱਕ ਹੋਰ, ਤੇ ਆਹ ਉੱਪਰੋਂ ਵਿਊ ਬਹੁਤ ਸੋਹਣਾ। ਚਾਰ ਵਜੇ ਬੰਦ ਕਰ ਦਿੰਦੇ ਗੇਟ, ਤੇ ਜੇ ਕਿਸੇ ਨੇ ਆਉਣਾ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਮੇਰਾ ਵੀਰ ਆ ਸਕਦਾ। ਹਾਂਜੀ, ਆਹ ਆਪਾਂ ਪਹੁੰਚ ਗਏ ਵੇਖਣ ਤਾਨੇ ਮਹੂਤਾ। ਇਹਦਾ ਇਤਿਹਾਸ ਪੜ੍ਹਦੇ ਹਾਂ ਅੱਗੇ, ਕਿਉਂਕਿ ਇੱਥੇ ਰੇਂਜ ਤਾਂ ਹੈ ਨਹੀਂ ਪੂਰੀ ਕੀ ਆ, ਤੇ ਉਹ ਤੁਹਾਨੂੰ ਵਿਖਾਉਂਦੇ ਆ ਇੱਧਰੋਂ। ਪਿਕਨਿਕ ਐਂਡ ਰੀਕ੍ਰੀਏਸ਼ਨ ਏਰੀਆ ਉੱਧਰਲੇ ਪਾਸੇ ਆ। ਬਾਈਕ ਰੈਕਸ, ਆਪਾਂ ਜਾਣਾ ਇੱਧਰ।
ਇਹ ਇਹਨਾਂ ਨੇ ਪ੍ਰਬੰਧ ਕੀਤਾ ਵਾ ਇਹਨਾਂ ਨੂੰ ਬਚਾਉਣ ਨੂੰ, ਨੋ ਫੂਡ ਔਰ ਡਰਿੰਕ। ਕਿਆ ਬਾਤ ਹੈ, ਸ਼ਾਨਦਾਰ। ਰਾਹ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਪੂਰਾ ਸੈੱਟ ਕਰਕੇ।
Very much so. Yeah, just under a centimetre a year. Yeah, yeah. Just, but he's our oldest.
Oh, okay.
Yeah. Being, yeah, yeah, yeah. The grass bank outside is the same size as his crown. So that grass bank where you park is the same size as his canopy.
Oh, wow.
Yeah, and as you're up there, you get to see an extra twenty percent of them that you don't get to see in here. Yeah, so as you go, hi. They self-clean. They're the only ones in the world that can. They drop their bark, and that means they're breaking up the epilites, the parasites and the mosses on them, and then they prune their own branches. That's, yeah, and they do it at the node and seal themselves off.
ਇਹ ਇੱਕ ਪਿੱਛੋਂ ਵਿਊ ਕੌਰੀ, ਮੈਨੂੰ ਲੱਗਦਾ ਓਲਡੈਸਟ ਕੌਰੀ ਆ ਇਹ, ਪੰਦਰਾਂ ਸੌ ਤੋਂ ਦੋ ਹਜ਼ਾਰ ਸਾਲ ਪੁਰਾਣਾ ਹੈ। ਆ ਇਹਨਾਂ ਲਿਖਿਆ ਵੀ ਜਿਹੜੇ ਕੌਰੀ ਖਤਮ ਹੋ ਰਹੇ ਆ, ਟਰੈਕ ਤੇ ਰਹੋ, ਤੇ ਇਹ ਥਾਂ ਥਾਂ ਲਾਇਆ ਇਹਨਾਂ ਨੇ ਤੇ ਬਹਿ ਕੇ ਇੰਜੋਏ ਕਰ ਸਕਦੇ। ਉਧਰਲੇ ਪਾਸੇ ਨਵਾਂ ਬਣਿਆ। ਐਦਾਂ ਖਤਮ ਹੋਈ ਜਾਂਦੇ ਕੌਰੀ। ਆਹ ਵੇਖ ਸਕਦੇ ਤੁਸੀਂ ਇੱਥੋਂ ਦੇ ਹਾਲਾਤ। ਆ ਘੁਣ ਲੱਗੀ ਆ ਤੇ ਸਾਰਾ ਭੁਰ ਕੇ ਉਹ ਪਿਆ ਥੱਲੇ। ਇਹ ਸਾਰੇ ਵੱਡੇ ਵੱਡੇ ਕੌਰੀ ਇੱਧਰ ਕਿੱਡਾ।
He is approximately two and a half thousand years old, fifty-two metres in height, fourteen point zero six metres in girth, making him our largest tree in the Southern Hemisphere, but also the fifth largest tree in the world by volume of wood.
So this the baby kauri?
Yeah, that's baby.
Oh, okay. It's Yeah, it's not uh, green.
The rusty looking one? Yep. No.
Oh.
And then that is a, a thirty to sixty year old kauri.
That one.
Yep.
Oh.
Inside the rata.
ਉਹ ਆਪਣੇ ਸਾਹਮਣੇ ਖੜਾ ਵਾ ਦੁਨੀਆ ਦਾ ਪੰਜਵਾਂ ਸਾਰਿਆਂ ਨਾਲੋਂ ਉੱਚਾ ਦਰਖਤ ਤੇ ਸਰਦਰਨ ਹੈਮੀਸਫੇਅਰ ਦਾ ਸਾਰਿਆਂ ਨਾਲੋਂ ਵੱਡਾ, ਦੁਨੀਆ ਦੇ ਪੰਜਵਾਂ, ਸਰਦਰਨ ਹੈਮੀਸਫੇਅਰ ਦਾ ਸਾਰਿਆਂ ਨਾਲੋਂ ਵੱਡਾ ਟਰੀ। ਆ ਜਿਹੜਾ ਤੁਸੀਂ ਸਾਹਮਣੇ ਟਰੱਕ ਦੇਖ ਰਹੇ ਆ, ਇਹਨੂੰ ਲੌਗਰ ਕਹਿੰਦੇ ਨਿਊਜ਼ੀਲੈਂਡ 'ਚ ਨਾ, ਲੌਗਰ। ਇਹ ਪਿੱਛੇ ਜੇ ਡੇਢ ਦੋ ਮਹੀਨੇ ਪਹਿਲਾਂ ਇੱਕ ਖਬਰ ਆਈ ਸੀਗੀ ਖਬਰ ਕਾਹਦੀ ਵੀਡੀਓ, ਡੈਸ਼ ਕੈਮ ਦੀ ਵੀਡੀਓ ਸੀਗੀ, ਇਹਦਾ ਨਾ ਪਿੱਛੋਂ ਟ੍ਰੇਲਰ ਖੁੱਲ ਗਿਆ ਤੁਰੇ ਜਾਂਦੇ ਦਾ, ਤੇ ਜੇ ਲੱਭੀ ਤਾਂ ਫਿਰ ਅਟੈਚ ਵੀ ਕਰ ਦਿਆਂਗੇ ਆਪਾਂ ਵੀਡੀਓ 'ਚ। ਉਹ ਆਰਟੀ ਹੁੰਦੀ ਆ ਜਿੱਦਾਂ ਇੱਕ ਦੂਜੇ ਟਰੱਕਾਂ ਨਾਲ ਗੱਲਬਾਤ ਕਰਨ ਨੂੰ ਆਰਟੀ, ਤੇ ਉਹ ਆਰਟੀ ਉੱਪਰ ਟੰਗੀ ਜਾਂਦੀ, ਉਹ ਤੋਂ ਟੰਗ ਨਹੀਂ ਹੋਈ ਤੇ ਕਿਤੇ ਕਹਿੰਦੇ ਉਹ ਥੱਲੇ ਡਿੱਗੀ ਤੇ ਉਹਦੇ ਉੱਤੇ ਬਟਨ ਤੇ ਵੱਜੀ, ਜਿਹਦੇ ਨਾਲ ਉਹ ਅਨਹੁੱਕ ਹੁੰਦਾ ਟ੍ਰੇਲਰ, ਤੇ ਉਹ ਟ੍ਰੇਲਰ ਅਨਹੁੱਕ ਹੋ ਗਿਆ ਤੇ ਸਾਰੇ ਲੌਗਰ ਜੇ ਸਾਰੇ ਲੱਕੜਾਂ ਖਿੱਲਰ ਗਈਆਂ ਜਿੰਨੀਆਂ ਵੀ ਸੀ, ਜਿਵੇਂ ਇਦਾਂ ਆ ਤੁਸੀਂ ਵੇਖਿਆ ਲੋਡ ਸੀ ਪੂਰਾ, ਉਹ ਸਾਰੀਆਂ ਖਿੱਲਰ ਗਈਆਂ, ਪਰ ਸੱਟ ਫੇਟ ਤੋਂ ਬਚਾ ਰਿਹਾ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਉਹ ਵੀਡੀਓ ਪੂਰੀ ਡੈਸ਼ ਕੈਮ ਤੇ ਕਿਸੇ ਦੇ ਮਗਰ ਰਿਕਾਰਡ ਕਰ ਲਈ ਕਿਸੇ ਨੇ, ਤੇ ਉਹ ਬਾਅਦ ਜੋ ਖਬਰਾਂ 'ਚ ਵੀ ਆਈ, ਐਨਜ਼ੈਡ ਹਾਲ 'ਚ ਵੀ। ਫਿਰ ਉਹਨਾਂ ਨੇ ਸੇਫਟੀ ਮੈਜ਼ਰ ਵਧਾਤੇ ਕੋਈ ਹੋਰ, ਜਿਵੇਂ ਅਨਹੁੱਕ ਕਰਨਾ ਤਾਂ ਕੋਈ ਹੋਰ ਵੀ ਕਰਤਾ ਕੋਈ ਸਿਸਟਮ ਵਿੱਚ, ਤੇ ਪਤਾ ਹੀ ਨਹੀਂ ਕੁਦਰਤੀ ਵੇਖ ਲਓ ਜਦੋਂ ਹੋਣਾ ਹੋਵੇ ਕੋਈ ਪਤਾ ਨਹੀਂ ਲੱਗਦਾ। ਜੇ ਵੀਡੀਓ ਲੱਭੀ ਤਾਂ ਵਿੱਚ ਜ਼ਰੂਰ ਜੋੜਾਂਗੇ। ਆ ਇੱਕ ਰਵੀਨੀ ਵੱਲ ਨੂੰ ਜਾਂਦਿਆਂ ਨੂੰ ਬਹੁਤ ਸੋਹਣਾ ਸੈਨਿਕ ਵਿਊ ਜਿਹਾ ਹੁੰਦਾ, ਬਹੁਤ ਜ਼ਿਆਦਾ ਸੋਹਣਾ। ਉਹ ਪਰਲੇ ਪਾਸੇ ਸੈਂਡ ਡਿਊਨਸ ਆ ਤੇ ਉਧਰ ਹੈਗੀ ਆ ਵੈਸਟ ਕੋਸਟ ਤੇ ਤਾਸਮਾਨ ਸੀ, ਤੇ ਆਪਾਂ ਐ ਘੁੰਮ ਕੇ ਉਧਰੋਂ ਥੱਲੇ ਜਾਣਾ, ਉਹ ਉਧਰਲੇ ਪਾਸੇ ਆਏ ਵੇਖਦੇ ਕਿਹੜੀ ਕੈਂਪ ਸਾਈਟ ਵਧੀਆ ਵਾ, ਪਰ ਬਹੁਤ ਸੋਹਣਾ ਇੱਥੋਂ ਦਾ ਵਿਊ ਹੈ, ਬਹੁਤ ਜ਼ਿਆਦਾ, ਕਿਆ ਬਾਤ ਹੈ, ਬਹੁਤ ਸੋਹਣਾ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਰਵੀਨੀ ਹੌਲੀਡੇ ਪਾਰਕ 'ਚ। ਰਵੀਨੀ ਹੌਲੀਡੇ ਪਾਰਕ ਇਹ ਰਵੀਨੀ ਟਾਊਨ 'ਚ ਬਣਿਆ ਤੇ ਵੀਹ ਡਾਲਰ ਇਹਦੇ ਹੈਗੇ ਆ ਨਾਨ ਪਾਵਰਡ ਵਹੀਕਲ ਦੇ ਤੇ ਪੱਚੀ ਕੇ ਤੀਹ ਪਾਵਰਡ ਵਹੀਕਲ ਦੇ ਆ। ਤੇ ਇੱਥੋਂ ਦਾ ਵਿਊ ਵਿਖਾਉਂਦੇ ਤੁਹਾਨੂੰ। ਉਹ ਸਾਹਮਣੇ ਲੱਗਾ ਜਿਹੜਾ ਦਰਿਆ ਜਿਹਾ ਵਾ, ਇਹ ਵੇਖਦੇ ਹਾਂ ਆਪਾਂ ਕੱਲ੍ਹ ਨੂੰ ਫੈਰੀ 'ਤੇ ਦੂਜੇ ਪਾਸੇ ਜਾਂਦੇ ਆ ਕਿ ਗੱਡੀ 'ਤੇ, ਗੱਡੀ 'ਤੇ ਥੋੜ੍ਹਾ ਜ਼ਿਆਦਾ ਵਾਟ ਪੈਣੀ ਆ, ਫੈਰੀ 'ਤੇ ਵੇਖਾਂਗੇ। ਜਿੱਦਾਂ ਪਲਾਨ ਬਣਿਆ ਤੁਹਾਨੂੰ ਦੱਸਾਂਗੇ। ਅਤੇ ਕੱਲ੍ਹ ਨੂੰ ਤੁਹਾਨੂੰ ਬਹੁਤ ਦੋ ਚਾਰ ਚੀਜ਼ਾਂ ਬਹੁਤ ਵਧੀਆ ਖਾਸ ਵਿਖਾਉਣੀਆਂ ਮਿਊਜ਼ੀਅਮ 'ਚ ਪਈਆਂ, ਅਤੇ ਵੀਡੀਓ ਨਾਲ ਜੁੜੇ ਰਹੋ। ਐਂਕਰ ਵਿਖਾਵਾਂਗੇ ਤੁਹਾਨੂੰ, ਦੋ ਐਂਕਰ ਜਿਹੜੇ ਇੱਕ ਆਕਲੈਂਡ 'ਚ ਪਿਆ ਅਤੇ ਇੱਕ ਕਟਾਇਆ ਮਿਊਜ਼ੀਅਮ 'ਚ ਪਿਆ। ਉਹ ਦੋਵਾਂ ਦਾ ਐਂਕਰ ਦਾ ਇਤਿਹਾਸ ਬਹੁਤ ਹੈਗਾ ਜਾਣੀ ਕਿ ਵੱਡਾ। ਇਹਨਾਂ ਦੇ ਜਿਹੜੇ ਮੇਨ ਸਰਦਾਰ ਨੂੰ ਜਿਹੜੇ ਇੱਥੇ ਦੇ ਰਹਿੰਦੇ ਆ ਮੌਰੀਆਂ ਦੇ ਮੇਨ ਬੰਦੇ ਨੂੰ ਚੱਕ ਕੇ ਲੈ ਚੱਲੇ ਸੀ, ਅਤੇ ਇਹ ਫਿਰ ਕਿਸ਼ਤੀਆਂ ਲੈ ਕੇ ਪਿੱਛੇ ਭੱਜੇ ਅਤੇ ਇਹਨਾਂ ਨੇ ਪਿੱਛਾ ਕੀਤਾ। ਉਹਨਾਂ ਦਾ ਇੰਨਾ ਟਾਈਮ ਵੀ ਨਹੀਂ ਲੱਗਾ ਵੀ ਜਿਹੜੇ ਐਂਕਰ ਲੰਗਰ ਜਿੱਥੇ ਬ੍ਰੇਕ ਲਾਈ ਦੀ ਸ਼ਿਪ ਨਾਲ ਵੀ ਉਹਨੂੰ ਚੱਕ ਲੈਣ, ਇਕੱਠਾ ਕਰ ਲੈਣ, ਕਿਉਂਕਿ ਉਹ ਫਿਰ ਆ ਗਏ ਸੀ ਉੱਤੇ ਅਤੇ ਉਹਨਾਂ ਨੂੰ ਵੱਢ ਕੇ ਭੱਜਣਾ ਪੈ ਗਿਆ। ਉਹ ਸਤਾਰਾਂ ਸੌ ਸਤਾਰਾਂ ਸੌ ਉਣਹੱਤਰ ਕੇ ਪੈਂਹਠ ਦੀ ਗੱਲ ਆ। ਫਿਰ ਉਹ ਸੌ ਸਾਲ ਬਾਅਦ ਕਿਸੇ ਡਾਈਵਰਾਂ ਨੂੰ ਮਿਲੇ ਸੀਗੇ ਅਤੇ ਫਿਰ ਇਹਨਾਂ ਨੇ ਮਿਊਜ਼ੀਅਮ 'ਚ ਉੱਨੀ ਸੌ ਕੁਛ 'ਚ ਮਿਲੇ ਸੀਗੇ, ਉੱਨੀ ਸੌ ਸੱਠ ਸੁੱਠ ਦੇ ਕਰੀਬ। ਫਿਰ ਇਹਨਾਂ ਨੇ ਮਿਊਜ਼ੀਅਮ 'ਚ ਰੱਖਤੇ ਅਤੇ ਉਹ ਇੱਕ ਕਟਾਇਆ 'ਚ ਪਿਆ, ਆਪਾਂ ਉਹ ਵਿਖਾਵਾਂਗੇ ਤੁਹਾਨੂੰ। ਅਤੇ ਇੱਕ ਉੱਥੇ ਬਾਲੀਵੁੱਡ ਦੀ ਮੂਵੀ ਬਣੀ ਸੀਗੀ, ਨਾਮ ਮੈਨੂੰ ਭੁੱਲ ਗਿਆ, ਮੁੰਡਾ ਦੱਸਦਾ ਸੀਗਾ, ਉਹ ਤੁਹਾਨੂੰ ਸਰਚ ਮਾਰ ਕੇ ਸਾਰਾ ਉਹ ਵਿਖਾਵਾਂਗੇ। ਬਹੁਤ ਸੋਹਣੀ ਜਗ੍ਹਾ ਉਹ ਵੀ। ਤੇ ਫੇਰ ਨਾਲ ਵਿਖਾਵਾਂਗੇ ਕੇਪ ਰੰਗਾ, ਜਿੱਥੇ ਨਿਊਜ਼ੀਲੈਂਡ ਖਤਮ ਹੋ ਜਾਂਦਾ ਉੱਪਰਲੇ ਪਾਸੇ। ਵੀਡੀਓ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ, ਕੀ ਕੀ ਇੰਪਰੂਵਮੈਂਟ ਕਰ ਸਕਦੇ ਮੇਰਾ ਵੀਰ। ਵੀਡੀਓ।